ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਵੀਰੇ 98151 25365 ਵੀਰੇ।
98151 25365।
25365 ਵੀਰੇ। ਹਾਂ।
ਜਿਹੜੇ ਆਪਾਂ ਵੈੜ ਦੇਖਦੇ ਪਏ ਆ, ਸਾਹੀਵਾਲ ਚ ਆ ਗਈ croos ਹੈ ਨਾ?
ਹਾਂ, ਜਰਸੀ ਤੇ ਸਾਹੀਵਾਲ croos ਹੈ ਵੀਰੇ।
ਠੀਕ ਹੈ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਵੀਰੇ।
ਦੰਦੋ ਹੋਊ ਚੌਗੀ ਕੁ ਲਗਭਗ?
ਹਾਂ, ਦੰਦੋਂ ਬਸ ਇਹੀ ਹੋਊ ਵੀਰੇ, ਆਪਾਂ ਚੈੱਕ ਨਹੀਂ ਵੀਰੇ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸੁਬਾਹ ਸੂਈ ਹੈ ਵੀਰੇ 4 ਵਜੇ।
ਬੱਚਾ ਦਿੱਤਾ ਇਹਨੇ ਵੱਛੀ ਚ ਨਾ ਆ? ਬੱਚੀ ਦਿੱਤੀ, ਜਰਸੀ ਚ ਆ ਗਈ ਹੈ ਨਾ?
ਹਾਂ, ਬੱਚੀ। ਹਾਂ, ਵੱਛੀ ਜਰਸੀ ਹੈ ਵੀਰੇ।
ਠੀਕ ਹੈ, ਜੀ ਰੋਕਿਆ।
ਹਾਂ, ਉਹਦੀ ਆਪਣੀ ਗਾਰੰਟੀ ਹੈ ਵੀਰੇ।
ਕਿੰਨਾ ਕੁ ਬੋਲਾ ਚੋਇਆ ਸਵੇਰੇ?
ਬੋਲਾ ਆਪਾਂ ਯਾਰ ਬੱਚੇ ਨੂੰ ਜਗਾ ਕੇ 4 ਲੀਟਰ ਕੱਢਤਾ।
ਠੀਕ ਹੈ, ਤੇ ਬਾਕੀ ਹੁਣ ਸ਼ਾਮ ਦੀ ਚਵਾਈ ਇਹਦੀ ਹੋਣੀ ਆ।
ਹਾਂ। ਹਾਂ, ਉਹ
ਅੰਦਾਜ਼ਾ ਲਾਈਏ ਜੱਟ ਸੌਦਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਇਹ 15 ਲੀਟਰ ਆਰਾਮ ਨਾਲ ਪਾ ਦੂ ਵੀਰੇ, ਖੁੱਲਾ ਡੁੱਲਾ।
ਮੈਂ 14 15 ਵਾਲੀ ਹੈਗੀ ਆ।
ਹਾਂ।
ਚੋਣ ਚਵਾ ਧਾਰਾ ਤੂੰ ਇੱਕ ਨੰਬਰ ਆ।
ਇੱਕ ਨੰਬਰ ਹੈ ਵੀਰੇ ਸਾਰਾ ਇਹ।
ਠੀਕ ਹੈ, ਨਿਆਣੇ ਨੂਣੇ ਵਧੀਆ ਪਾਉਂਦੀ ਆ।
ਊਈਂ ਵੈਸੇ ਠੰਡੀ ਸੀਲ ਆ ਵੀਰੇ, ਬੱਚਾ ਛੱਡ ਕੇ।
ਸੋ ਵੀਰੋ, ਮੂੰਹ ਮੱਥਾ ਕੱਦ ਕਾਠ ਦੇਖ ਸਕਦੇ ਹੋ, ਸਾਹੀਵਾਲ ਤੇ ਜਰਸੀ ਦਾ ਮੇਲ ਆ ਗਿਆ। ਤੇ ਬਾਕੀ ਲੇਵਾ ਦੇਖੋ, ਪੂਰਾ ਸਾਫ ਸੁਥਰਾ ਸੋਹਣਾ ਚੰਗਾ ਕੱਦ ਬੈਡਾ। ਤੇ ਪਹਿਲਾ ਸੂਆ ਪਲੂਣ ਸੂਈ ਆ, ਵੱਛੀ ਇਹਨੇ ਦੇਤੀ ਆ ਪਿੱਛੇ ਜਰਸੀ ਦੀ, ਜੇਰ ਵਗੈਰਾ ਡਾਨਾ। 14-15 ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਤੇ ਬਾਕੀ ਹੈ ਜਮਾ ਗਰਮੀ ਵਾਲਾ ਤੋਹਫਾ ਹੀ ਸਾਹੀਵਾਲ ਦਾ ਮੇਲ ਤੇ ਜਰਸੀ ਦਾ। ਤੇ ਦੁੱਧ ਭਾਵੇਂ 14 ਹੀ ਦੇਵੇ ਇਹ, ਪਰ ਦਊ ਮੰਨ ਕੇ ਚੱਲੋ ਚੈੱਕ ਕਰਗਾ ਫੈਟ ਮੱਝਾਂ ਨੂੰ ਟੱਕਰ ਦਊ ਦੁੱਧ ਇਹਦਾ। ਤੇ ਲੇਵਾ ਦੇਖੋ ਜਮਾ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਚੋਣ ਚਵਾਲੇ ਪਾਸੋਂ ਬੇਫਿਕਰ ਹੋ ਜਾ ਬੰਦਾ ਜਮਾ।
ਹਾਂ ਵੀਰੇ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਆਪਾਂ ਫੋਨ ਤੇ ਕਰ ਦਾਂਗੇ, ਹੋ ਜਾਏਗੀ ਵੀਰੇ।
ਜਮਾ ਜਾਇਜ਼ ਹੀ ਹੋਊ।
ਹਾਂ।
ਤੇ ਮੋਬਾਈਲ ਨੰਬਰ ਦੁਬਾਰੇ ਬੋਲ ਜੀ ਆਪਣਾ।
98151 ਵੀਰੇ 25365।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।